ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ। ਲਓ ਜੀ, ਕਿਸੇ ਬੰਦੇ ਨੂੰ ਲੱਕਿਆਂ ਦੀ ਲੋੜ ਹੋਵੇ, ਕਿਸੇ ਵੀ ਵੀਰ ਨੂੰ ਲੱਕਿਆਂ ਦੀ ਲੋੜ ਹੋਵੇ ਤਾਂ ਲੈ ਸਕਦੇ ਹੋ। ਇਹਦੇ ਵਿੱਚ ਆਹ ਚਿੱਟੀ ਕਬੂਤਰੀ ਬਾਈ ਤੇ ਆਹ ਚਿੱਟਾ ਨਰ ਬਾਈ, ਕਾਲੀਆਂ ਅੱਖਾਂ ਦੇ, ਤੇ ਮਗਰ ਆਹ ਗੋਲੀ ਕਬੂਤਰੀ ਬੈਠੀ ਹੈ ਲੱਕੀ, ਤੇ ਆਹ ਲੱਕਾ ਨਰ ਬਾਈ। ਠੀਕ ਹੈ ਬਾਈ ਜੀ। ਇਹ ਇਹਨਾਂ ਦੇ ਬੋਦੀ ਆ ਬਾਈ ਗੋਲਿਆਂ ਦੇ, ਇਹਨਾਂ ਦੇ ਸਿਰ ਤੇ ਬੋਦੀ ਵੀ ਹੈ ਦੋਏ ਗੋਲਿਆਂ, ਔਰ ਦੋਏ ਮੌਜੇ ਨੇ ਬਾਈ। ਠੀਕ ਹੈ, ਜਿਹੜੇ ਚਿੱਟੇ ਨੇ ਬਿਨਾਂ ਬੋਦੀ ਤੋਂ ਨੇ ਤੇ ਪੈਰਾਂ ਤੇ ਮੌਜ ਵੀ ਨਹੀਂ ਹੈਗੀ ਬਾਈ ਇਹਨਾਂ ਦੇ। ਠੀਕ ਹੈ ਬਾਈ ਜੀ। ਦੇਣੇ ਆ ਬਾਈ ਇਹ 300-300 ਦੇ ਹਿਸਾਬ ਨਾਲ ਦੇਣੇ ਆਪਾਂ ਨੇ, ਕੋਈ 1000 ਨਹੀਂ ਮੰਗਦੇ, ਕੋਈ 2000 ਨਹੀਂ ਮੰਗਦੇ, ਸਿਰਫ 300-300 ਦੇ ਹਿਸਾਬ ਨਾਲ ਹੀ ਦੇਣੇ ਆ ਬਾਈ ਆਪਾਂ ਨੇ। ਆਹ ਲੱਕਾ ਕਬੂਤਰ ਆ ਬਾਈ, ਪੈਰਾਂ ਤੇ ਮੌਜ ਹੈ, ਖੱਟੀਆਂ ਅੱਖਾਂ ਨੇ, ਸਿਰ ਤੇ ਬੋਦੀ ਆ ਬਾਈ ਜੀ। ਤੇ ਆਹ ਕਬੂਤਰੀ ਆ ਬਾਈ ਇਹਦੇ ਨਾਲ। ਠੀਕ ਹੈ, ਇਹਦੀਆਂ ਵੀ ਖੱਟੀਆਂ ਜਿਹੀਆਂ ਅੱਖਾਂ ਨੇ, ਪੀਲੀਆਂ ਜਿਹੀਆਂ ਬਾਈ। ਤੇ ਆਹ ਕਬੂਤਰੀ ਆ ਬਾਈ, ਆਹ ਕਬੂਤਰ ਆ ਬਾਈ। ਇਹ ਦੋ ਜੋੜੇ ਆਏ ਆਪਣੇ ਕੋਲ ਲੱਕਿਆਂ ਦੇ, ਓਨਲੀ ਸਿਰਫ 1200 ਰੁਪਏ ਦੇ ਨੇ ਦੋਏ ਜੋੜੇ ਬਾਈ, ਕੋਈ ਆਪਾਂ ਨੇ ਹਜ਼ਾਰਾਂ 'ਚ ਨਹੀਂ ਵੇਚਣੇ। ਤੇ ਆਹ ਦੇਖ ਲਓ ਬਾਈ, ਜਮਾਂ ਮੋਰ ਵਾਂਗੂ ਕਰਦੇ ਆ ਗਰਦਨਾਂ, ਦੇਖ ਸਕਦੇ ਹੋ ਤੁਸੀਂ ਬਾਈ। ਠੀਕ ਹੈ ਬਾਈ ਜੀ, 300-300 ਦੇ ਹਿਸਾਬ ਨਾਲ ਆਪਣੇ ਦੇਣੇ ਆ ਬਾਈ ਇਹ ਚਾਰੇ, ਇਹ ਓਨਲੀ 1200 ਰੁਪਏ ਦੇ ਆ ਬਾਈ। ਠੀਕ ਹੈ, ਜੇ ਕਿਸੇ ਮੇਰੇ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਲਿਓ। ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਹੈ, 8872801437 ਬਾਈ ਜੀ। ਤੇ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।